ਜੇ ਮੁਆਵਜ਼ਾ ਆਉਂਦਾ ਹੈ, ਉਹ ਤਹਿਸੀਲਦਾਰ ਆਂਹਦਾ ਪਿਆ ਅੱਧਾ ਮੈਨੂੰ ਦਿਓ, ਕੁਝ ਪਟਵਾਰੀ ਖਾ ਜਾਂਦਾ ਜੇ।
ਨਹੀਂ ਜੀ, ਕੁਛ ਬਸ ਉਹ ਫੋਟੋ ਖਿੱਚ ਕੇ ਚਲੇ ਗਏ ਨੇ, ਕੋਈ ਉਹਨਾਂ ਸਾਨੂੰ ਗੱਲ ਨਹੀਂ ਕੀਤੀ।
ਜੇ ਕੁਝ ਸਾਡੇ ਕੋਲ ਹੋਊਗਾ ਤੇ ਬੱਚੇ ਪੜ੍ਹਾ ਲਾਂਗੇ।
ਘਰ ਸਰ ਹੁਣ ਵੇਖੋ ਕਿਵੇਂ ਚੱਲਣੇ ਆ, ਪ੍ਰਮਾਤਮਾ ਦੇ ਸਿਰ ਤੇ ਹੀ ਆ, ਹੁਣ ਤਾਂ ਹੋਰ ਕੁਝ ਨਹੀਂ ਹੱਲ ਹੈਗਾ।
ਪਾਣੀ ਲਹਿ ਗਿਆ ਹੈ, ਪਰ ਕਿਸਾਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਜਿਉਂਦੀਆਂ ਤਿਉਂ ਨੇ। ਆਹ ਦੇਖੋ ਤੁਸੀਂ, ਇਹ ਮੰਜ਼ਰ ਹੈ Satluj ਦਰਿਆ ਜਦੋਂ ਇਸ ਪਾਸੇ ਆਉਂਦਾ ਹੈ ਤਾਂ ਇੱਥੋਂ ਘੁੰਮਣ ਘੇਰੀ ਬਣਾ ਕੇ ਕਿਸਾਨਾਂ ਦੀਆਂ ਜ਼ਮੀਨਾਂ, ਮਾਲਕੀ ਜ਼ਮੀਨਾਂ ਹੈ, ਉਹਨਾਂ ਨੂੰ ਡੇਗਦਾ ਪਿਆ ਤੇ ਕਾਫੀ ਜ਼ਮੀਨ ਡੇਗ ਲਈ। ਆਪਾਂ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ। ਇਹ ਜ਼ਮੀਨ ਜਿਹੜੀ ਆ ਪੱਲਾ ਮੇਗਾ ਤੇ ਪ੍ਰੀਤਮ ਸਿੰਘ ਵਾਲਾ ਉਸ ਏਰੀਏ ਦੀ ਜ਼ਮੀਨ ਆ ਤੇ ਕਿਸਾਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿੰਨੀ ਕੁ ਜ਼ਮੀਨ ਜਿਹੜੀ ਆ ਉਹ ਡੇਗ ਲਈ ਆ, ਤਾਂ ਕੀ ਹੁਣ ਹਾਲਾਤ ਕੀ ਨੇ, ਕਿੰਨੀ ਕੁ ਜ਼ਮੀਨ ਡਿੱਗੀ?
ਹੁਣ ਇਸ ਟਾਈਮ ਵੀਰ ਜੀ ਇਹ ਆਪਣੇ ਪ੍ਰੀਤਮ ਸਿੰਘ ਵਾਲੇ ਦੀ 7 ਤੋਂ 10 ਕਿੱਲੇ ਦੇ ਵਿੱਚ ਵਿੱਚ ਜਗ੍ਹਾ ਡਿੱਗ ਚੁੱਕਾ, ਜਿਹੜੀ ਮਾਲਕੀ ਹੈ ਸਾਡੀ।
ਇਹ ਮਾਲਕੀ ਜ਼ਮੀਨ ਹੈ ਹੁਣ?
ਹਾਂਜੀ ਹਾਂਜੀ, ਬਿਲਕੁਲ ਸਾਡੀਆਂ ਮਾਲਕੀ ਜੱਦੀ ਪੁਰਸ਼ੀ, ਅਸੀਂ ਖੁਦ ਬਣਾਈਆਂ ਸਾਡੇ ਵੱਡਿਆਂ ਨੇ ਜ਼ਮੀਨਾਂ। ਤੇ ਹੁਣ ਸਾਡੇ ਮੂੰਹ ਚੋਂ ਦਰਿਆ ਰੋਟੀ ਖੋਹ ਰਿਹਾ। ਤੇ ਇੱਥੇ ਦੱਸੋ ਨਹੀਂ ਕੀ ਕਰ ਸਕਦੇ ਆ।
ਇਹਨੂੰ ਕਿਵੇਂ ਰੋਕਿਆ ਕਿਵੇਂ ਜਾ ਸਕਦਾ?
ਵੇਖੋ ਜੀ, ਜੇ ਸਰਕਾਰਾਂ ਚਾਹਣ ਤੇ ਰੋਕਿਆ ਜਾ ਸਕਦਾ ਸੀ। ਹੁਣ ਇਸ ਟਾਈਮ ਤੇ ਰੋਕਿਆ ਨਹੀਂ ਜਾ ਸਕਦਾ, ਪਰ ਜੇ ਸਰਕਾਰਾਂ ਚਾਹੁੰਦੀਆਂ ਤੇ ਸਾਡੀ ਰੋਟੀ ਬਣੀ ਰਹਿ ਸਕਦੀ ਸੀ। ਪਰ ਸਰਕਾਰਾਂ ਚਾਹੁੰਦੀਆਂ ਨਹੀਂ ਸਾਡੇ ਮੂੰਹ 'ਚ ਰੋਟੀ ਰਹਿ ਜਾਵੇ।
ਇਹ ਆਪਣੀ ਜ਼ਮੀਨ ਹੈ ਜੀ?
ਹਾਂਜੀ ਹਾਂਜੀ ਵੀਰ ਜੀ, ਸਾਡੀ ਜ਼ਮੀਨ ਆ ਜੀ।
ਕਿੰਨੀ ਜ਼ਮੀਨ ਸੀ?
ਇੱਥੇ ਜ਼ਮੀਨ ਸਾਡੀ 10 ਕਿੱਲੇ ਸੀ ਜੀ।
ਅੱਛਾ।
2-3 ਕਿੱਲੇ ਤੇ ਜੋ ਕੱਟੀ ਗਈ ਆ ਜੀ।
ਹਾਂ।
ਤੇ ਉਹ ਉੱਤੋਂ ਰੱਖ ਕੇ ਤੋੜ 20 ਕਿੱਲੇ ਲਾਮ ਹੋਣੀ ਘੱਟੋ ਘੱਟ।
ਹਾਂ।
ਤੇ ਸਾਰੀ ਕੱਟੀ ਜਾਂਦਾ ਜ਼ਮੀਨ। ਕੱਲ ਪਰਸੋਂ ਦੀ ਇੱਥੇ ਢਾਹ ਲੱਗੀ ਬਹੁਤ ਜ਼ਿਆਦਾ।
ਮਾਲਕੀ ਜ਼ਮੀਨ ਆਪਣੀ?
ਮਾਲਕੀ ਜ਼ਮੀਨਾਂ ਸਾਡੀਆਂ ਸਾਰੀਆਂ ਆਪਦੀਆਂ ਮਾਲਕੀ ਜ਼ਮੀਨਾਂ ਮਸਾਂ ਬਣਾਈਆਂ ਜੀ। ਅਸੀਂ ਚੱਲ ਕਣਕ ਬੀਜੀ ਜਾਊਗੀ, ਝੋਨਾ ਮਰ ਗਿਆ, ਕੋਈ ਚੱਕਰ ਨਹੀਂ, ਇਹਦੇ ਵਿੱਚ ਹੀ ਰਲ ਗਈ ਸਾਰੀ ਪੈਲੀ।
ਹਾਂ।
ਅਜੇ ਵੀ ਬਹੁਤ ਜ਼ਿਆਦਾ ਢਾਹ ਜੀ, ਕੋਈ ਅਜੇ ਕੋਈ ਗੱਟੇ ਵਾਲਾ ਬੰਦਾ ਕੋਈ ਨਹੀਂ ਅਜੇ ਪਹੁੰਚਿਆ ਕੋਈ ਵੀ।
ਇੱਥੇ ਗੱਟੇ ਲੱਗ ਸਕਦੇ? ਪਾਣੀ ਡੂੰਘਾ ਕਿੰਨਾ?
ਪਾਣੀ ਡੂੰਘਾ ਦਾ ਪਤਾ ਨਹੀਂ ਸਾਰੇ ਦਾ ਹੁਣ, ਹਾਂ, ਪਰ ਲੱਗ ਤਾਂ ਸਕਦੇ ਜੇ ਕੋਈ ਸਰਕਾਰ ਵੱਲੋਂ ਹੈਲਪ ਹੋਵੇ ਤੇ ਹੋ ਸਕਦੀ, ਕੋਈ ਮਾੜੀ ਮੋਟੀ ਬਚਤ ਹੋ ਜੇ। ਪਰ ਕੋਈ ਅਜੇ ਇੱਥੇ ਕੋਈ ਆਇਆ ਨਹੀਂ ਅਧਿਕਾਰੀ ਕੋਈ ਵੀ।
ਕੋਈ ਅਧਿਕਾਰੀ ਕਰਮਚਾਰੀ ਇੱਥੇ ਆਇਆ ਨਹੀਂ?
ਕੱਲ ਆ ਨੰਬਰਦਾਰ ਜੀ ਨੇ ਬੁਲਾਇਆ, ਤਹਿਸੀਲਦਾਰ ਸਾਹਿਬ ਆਏ ਸੀ, ਚਲੇ ਗਏ ਮੌਕਾ ਮੱਕਾ ਵੇਖ ਕੇ, ਪਟਵਾਰੀ ਸਾਹਿਬ।
ਨਹੀਂ, ਉਹਨਾਂ ਕਿਹਾ ਕੀ ਹੈ ਵੀ ਹੁਣ ਇਹਨਾਂ ਇਸ ਦਰਿਆ ਨੂੰ ਤੁਹਾਡੀਆਂ ਮਾਲਕੀ ਜ਼ਮੀਨਾਂ ਢਾਉਂਦਾ ਪਿਆ, ਕੀ ਕਰਨਗੇ? ਕੀ ਸਰਕਾਰ ਕੋਈ ਬਾਂਹ ਫੜੂ, ਪ੍ਰਸ਼ਾਸਨ ਕੋਈ ਬਾਂਹ ਫੜੂ? ਨੰਬਰਦਾਰ ਸਾਹਿਬ ਕਹਿੰਦੇ ਤਹਿਸੀਲਦਾਰ ਆਏ ਸੀ ਤੇ ਕੀ ਤੁਹਾਨੂੰ ਵਿਸ਼ਵਾਸ ਦੇ ਕੇ ਗਏ ਨੇ?
ਨਹੀਂ ਜੀ, ਕੁਛ ਬਸ ਉਹ ਫੋਟੋ ਖਿੱਚ ਕੇ ਚਲੇ ਗਏ ਨੇ, ਕੋਈ ਉਹਨਾਂ ਸਾਨੂੰ ਗੱਲ ਨਹੀਂ ਕੀਤੀ, ਬਾਤ ਨਹੀਂ ਕੀਤੀ। ਉਹ ਕਹਿੰਦੇ ਜੀ ਅਸੀਂ ਲਿਖ ਲਿਆ। ਅਸੀਂ ਕਿਹਾ ਉਹ ਵੇਖੋ ਤੁਸੀਂ ਬੰਨ ਪਿੱਛੇ ਵੇਖੋ, ਸਾਰਾ 600 ਫੁੱਟ ਤੇ ਤੁਸੀਂ ਬੰਨ ਹੈ ਜੀ।
ਹਾਂ।
ਜਿਹੜਾ ਕਿ ਬਹੁਤ ਵੱਡੇ ਇਲਾਕੇ ਨੂੰ ਬਚਾਉਂਦਾ ਹੈ। ਤੇ ਇਹ ਹੌਲੀ ਹੌਲੀ ਕੱਟਦਾ ਕੱਟਦਾ ਉਧਰ ਨੂੰ ਆ ਜਾਊਗਾ ਜੀ। ਇਹ ਕੱਲ ਦਾ ਘੱਟੋ ਘੱਟ ਵੀ 250 ਫੁੱਟ ਤੋਂ ਦਰਮਿਆਨ ਜਿਹੜਾ ਕੱਟਤਾ ਇਹਨੇ ਜੀ, 250-300 ਫੁੱਟ ਇੱਧਰ ਆ ਗਿਆ ਜੀ।
ਕੱਲ ਕਿੱਥੇ ਸੀਗਾ ਦਰਿਆ?
ਕੱਲ ਉਹ ਸਰ ਮੇਰੇ ਜਿਹੜਾ ਰੁੱਖ ਸੀਗਾ, ਰੁੱਖ ਤੋਂ ਥੋੜਾ ਜਿਹਾ ਅੱਗੇ ਸੀ, ਉਰਲੇ ਦਾ ਸੀਗਾ ਜੀ।
ਅੱਛਾ ਜੀ।
ਹਾਂਜੀ ਹਾਂਜੀ, ਆਹ ਜਿਹੜਾ ਪਾਣੀ ਚੱਲ ਰਿਹਾ ਇਹ ਨੋਚਾਂ ਸੀਗੀਆਂ ਜੀ।
ਅੱਛਾ।
ਇਹ ਪੱਥਰ ਦੀਆਂ, ਇਹ ਸਾਲ ਇੱਥੋਂ ਇਹਨੂੰ ਕਿੱਲਾ ਪੰਦ ਉਰਾਂ ਨੂੰ ਆ ਗਿਆ ਜੀ।
ਤੇ ਇੱਥੋਂ ਪਾਕਿਸਤਾਨ ਦਾ ਕਿੰਨਾ ਕੁ ਏਰੀਆ ਸ਼ੁਰੂ ਪਰਾਂ ਹੋ ਜਾਂਦਾ?
ਇਹ ਪਾਕਿਸਤਾਨ ਉਹ ਸਾਰੇ ਸਾਹਮਣੇ ਦੇਖੋ ਜੀ, ਉਹ ਪਾਕਿਸਤਾਨ ਉਹ ਫੈਂਸਿੰਗ ਲੱਗੀ ਹੋਈ ਹੈ ਜੀ।
ਹਾਂਜੀ।
ਪਾਕਿਸਤਾਨ ਦੇ ਵਿੱਚ ਸਾਡੀ ਘੱਟ ਤੋਂ ਘੱਟ 30-35 ਕਿੱਲੇ ਜ਼ਮੀਨ ਉੱਪਰਲੇ ਦਾ ਢਾਤੀ ਇਹਨੇ ਜੀ।
ਹਾਂਜੀ।
ਤੇ ਬਾਕੀ ਜਿਹੜੀ ਜ਼ਮੀਨ ਹੈ ਇਹ ਉਰਲੇ ਦਾ ਹੁਣ ਘੱਟ ਆ ਰਿਹਾ।
ਇਹ ਕਿੰਨੀਆਂ ਤੁਹਾਡੀਆਂ ਪੈਲੀਆਂ, ਕਿੰਨੇ ਕਿੱਲੇ ਕਹਿ ਲਈਏ ਤੇ ਪੱਲੇ ਮੇਗੇ ਦੀ ਜਾਂ ਪ੍ਰੀਤਮ ਸਿੰਘ ਵਾਲੇ ਦੀ ਇਹ ਖਾ ਗਿਆ?
ਇਹ ਘੱਟੋ ਘੱਟ ਵੀ ਇਸ ਵਾਰੀ ਘੱਟ ਤੋਂ ਘੱਟ 70 ਤੋਂ 75 ਕਿੱਲੇ ਜਿਹੜੀ ਪੈਲੀ ਇਹ ਖਾ ਚੁੱਕਿਆ ਜੀ।
ਤੇ ਪੂਰਤੀ ਕਿਵੇਂ ਹੋਵੇਗੀ? ਉਹ ਕਿਸਾਨ ਕੀ ਕਰਨਗੇ ਜਿਨ੍ਹਾਂ ਦੀ ਮਾਲਕੀ ਜ਼ਮੀਨ, ਰੋਜੀ ਰੋਟੀ ਇਹ ਸੀ?
ਕੁਛ ਨਹੀਂ, ਕੀ ਕਰਨਗੇ ਵਿਚਾਰੇ, ਉਹਨਾਂ ਦੀ ਕੋਈ ਰੋਜੀ ਰੋਟੀ ਦਾ ਪ੍ਰਬੰਧ ਨਹੀਂ, ਸਰਕਾਰਾਂ ਸੁੱਤੀਆਂ ਪਈਆਂ। ਅੱਜ ਵੀ ਸਵੇਰੇ ਡੀਸੀ ਸਾਹਿਬ ਨੂੰ ਮੈਸੇਜ ਕੀਤਾ ਜੀ ਤੇ ਉਹ ਕੋਈ ਸਾਡੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ। ਜਿਹੜੇ ਇਰੀਗੇਸ਼ਨ ਮਹਿਕਮੇ ਵਾਲੇ ਨੇ, ਉਹ ਕਹਿੰਦੇ ਜੀ ਸਾਡੇ ਕੋਲ ਪੈਸਾ ਹੀ ਹੈ ਨਹੀਂਗਾ, ਸਾਨੂੰ ਜਿਹੜੇ ਫੰਡਸ ਨੇ ਪਿਛਲੇ ਲੇਬਰਾਂ ਲਾਈਆਂ, ਸਾਨੂੰ ਉਹਦੀ ਪੇਮੈਂਟ ਨਹੀਂ, ਬਿੱਲ ਨਹੀਂ ਪਾਸ ਹੁੰਦੇ। ਮੈਂ ਸਵੇਰੇ ਜਈ ਨਾਲ ਮੇਰੀ ਗੱਲ ਹੋਈ ਹੈ, ਉਹਦੇ ਐਸਡੀਓ ਨਾਲ, ਫਿਰ ਐਕਸੀਅਨ ਨਾਲ ਕੀਤੀ। ਐਕਸੀਅਨ ਦਾ ਖਾਲੀ ਗੱਟੇ ਤੇ ਰੱਸੇ ਤੁਹਾਨੂੰ ਪ੍ਰੋਵਾਈਡ ਕਰਾ ਦਿੰਦੇ ਆ। ਮੈਂ ਹੀ ਉਹਨਾਂ ਨੂੰ ਇਹੀ ਕਰਾਂਗੇ। ਫਿਰ ਕਹਿੰਦੇ ਨਰੇਗਾ ਭੇਜਦੇ ਨੇ। ਨਰੇਗਾ ਜੀ ਹੁਣ ਜਿਹੜੀ 60 ਸਾਲ ਦੀ ਜਾਂ 55 ਸਾਲ ਦੀ ਲੇਡੀਜ਼ ਆਉਂਦੀ ਹੈ ਇੱਥੇ ਜੀ, ਉਹ ਕਿੱਥੋਂ ਕੰਮ ਕਰੂਗੀ ਜੀ? ਇਹ ਤਾਂ ਬੰਦਿਆਂ ਦਾ ਕੰਮ ਹੈ, ਮੇਨ ਬੰਦੇ ਦਾ ਕੰਮ ਹੈ। ਪ੍ਰਾਈਵੇਟ ਲੇਬਰ ਆਵੇ ਤੇ ਇਹ ਫਿਰ ਸਾਡਾ ਕੰਮ ਰੋਕ ਸਕਦਾ ਜੀ। ਨਹੀਂ ਤੇ
ਆ ਜਿਵੇਂ ਤਰੇੜ ਜੀ ਪੈ ਗਈ ਹੈ, ਇਹ ਥੱਲਿਓਂ ਇਹਨੂੰ ਵੱਢਿਆ ਹੋਇਆ ਕਿ?
ਇਹ ਵੱਢਿਆ ਜੀ, ਵੱਢਿਆ ਥੱਲਿਓਂ। ਇਹ ਜੀ ਇੱਥੇ ਕੱਲ ਸੋਲਰ ਸੀਗਾ, ਬੋਰ ਹੈ, ਮੋਟਰ ਹੈ, ਇਹ ਸੋਲਰ ਕੱਲ ਅਸੀਂ ਪੱਟਿਆ ਬੜਾ ਔਖਾ ਹੋ ਕੇ, ਤੇ ਅਜੇ ਵੀ ਆ ਵੇਖੋ ਸੋਲਰ, ਇਹ ਤਾਂ 5 ਤੋਂ 7 ਫੁੱਟ ਮਿੱਟੀ ਹੈ ਜੀ ਇੱਥੇ।
ਅੱਛਾ।
ਜਿਹੜੀ ਰੇਤਾ ਪਾ ਗਿਆ ਸਾਡੀਆਂ ਪੈਲੀਆਂ।
ਮੋਟਰ ਥੱਲੇ ਨੱਪੀ ਵੀ।
ਆਹ ਵੇਖੋ, ਤੋੜ ਹੀ ਸਾਡਾ ਉਹ ਪਾਕਿਸਤਾਨ ਤੋਂ ਲੈ ਕੇ ਕੱਟਦਾ ਆਉਂਦਾ ਜੀ, ਤੋੜ ਹੀ। ਤੇ ਅੱਜ ਸਾਨੂੰ ਕੱਲ ਵੀ ਅਸੀਂ ਬੜਾ ਕੋਸ਼ਿਸ਼ ਕੀਤੀ, ਮਹਿਕਮੇ ਨੂੰ ਸਾਰਿਆਂ ਨੂੰ ਫੋਨ ਕੀਤੇ, ਗੱਲਬਾਤ ਕੀਤੀ, ਪਰ ਸਾਡੀ ਕੋਈ ਸੁਣਵਾਈ ਹੋਈ ਨਹੀਂ।
ਤੁਹਾਡੇ ਚੈਨਲ ਥਰੂ ਅਸੀਂ ਬੇਨਤੀ ਕਰਦੇ ਹਾਂ ਸਮਾਜ ਸੇਵਕ ਵੀਰਾਂ ਨੂੰ ਕਿ ਜਿੱਦਾਂ ਤੁਸੀਂ ਆਣ ਕੇ ਹੁਣ ਗਰਾਊਂਡ ਲੈਵਲ ਤੇ ਆਣ ਕੇ ਸਾਡੇ ਨਾਲ ਗੱਲਬਾਤ ਕੀਤੀ, ਸਾਡੇ ਕੋਲ ਵੀ ਕੋਈ ਅਧਿਕਾਰੀ ਆਵੇ। ਸਰਕਾਰਾਂ ਨੇ ਤਾਂ ਸੁੱਤੇ ਪਏ ਜੀ, ਉਹਨਾਂ ਤੇ ਕਿਸੇ ਨੇ ਆਉਣਾ ਨਹੀਂ। ਤੇ ਅਸੀਂ ਸਮਾਜ ਸੇਵਕ ਵੀਰਾਂ ਨੂੰ ਬੇਨਤੀ ਕਰਦੇ ਹਾਂ, ਜਿੱਦਾਂ ਮਲਕੀਤ ਔਲਖ ਜੀ ਹੋ ਗਏ ਜਾਂ ਕੋਈ ਲੱਖਾ ਸਿਧਾਣਾ, ਭਾਨਾ ਸਿੱਧੂ ਵੀਰ, ਜਿੱਦਾਂ ਕਿ ਆਣ ਕੇ ਸਾਡੀ ਮਦਦ, ਇੱਥੇ ਆਣ ਕੇ ਵੇਖਣ, ਗਰਾਊਂਡ ਲੈਵਲ ਤੇ ਵੇਖਣ ਸਾਡਾ ਕੀ ਨੁਕਸਾਨ ਆ। ਤੇ ਚਲੋ ਕਰਨਾ ਤਾਂ ਅੱਗੋਂ ਮਹਾਰਾਜ ਨੇ ਆ, ਚਲੋ ਫਿਰ ਵੀ ਬੰਦਾ ਬੰਦੇ ਦੀ ਬਾਂਹ ਫੜਦਾ ਤੇ ਕੁਛ ਨਾ ਕੁਛ ਮਸਲਾ ਹੱਲ ਜ਼ਰੂਰ ਹੁੰਦਾ ਜੀ। ਤੇ ਅਸੀਂ ਅਪੀਲ ਹੀ ਕਰਦੇ ਹਾਂ ਤੁਹਾਡੇ ਚੈਨਲ ਥਰੂ ਕਿ ਇੱਥੇ ਆਉਣ, ਸਾਡੇ ਆਣ ਕੇ ਹਾਲਾਤ ਵੇਖਣ ਤੇ ਕੁਛ ਨਾ ਕੁਛ ਕਿਸਾਨਾਂ ਵੀਰਾਂ ਨੂੰ ਦਿੱਤਾ ਜਾਵੇ।
ਸੋ ਬਿਲਕੁਲ ਹਾਲਾਤ ਬਹੁਤ ਮਾੜੇ ਆ। ਜਿਹੜੀ ਰੋਜੀ ਰੋਟੀ ਵੇਖੋ ਕਿਸਾਨ ਨੇ ਆਪਦੀ ਖੇਤੀ ਦੇ ਵਿੱਚੋਂ ਹੀ ਕਮਾਈ ਕਰਨੀ ਹੁੰਦੀ ਹੈ ਤੇ ਆਪਦੇ ਬੱਚਿਆਂ ਤੱਕ ਰੋਜੀ ਰੋਟੀ ਜਿਹੜੀ ਪਹੁੰਚਾਉਣੀ ਆ, ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਜਿਹੜੀਆਂ ਲੋੜਾਂ ਆ ਉਹ ਇਹਨਾਂ ਜ਼ਮੀਨਾਂ ਚੋਂ ਪੈਦਾ ਕਰਨੀਆਂ। ਜਿਹੜੀਆਂ ਜ਼ਮੀਨਾਂ ਰੁੜ ਗਈਆਂ, ਹੁਣ ਇਹ ਕੀ ਖਾਊਗਾ ਕਿਸਾਨ? ਜਿਹਦੀ ਜ਼ਮੀਨ ਆ ਰੁੜ ਗਈ ਆ, ਉਹ ਕਿਵੇਂ ਪਲਣਗੇ ਉਹਦੇ ਬੱਚੇ?
ਦੇਖੋ ਜੀ, ਹੁਣ ਉਹਦੇ ਕੋਲ ਕੋਈ ਹੱਲ ਨਹੀਂਗਾ। ਜੇ ਕੋਈ ਬੱਚਾ ਪੜ੍ਹਦਾ ਤੇ ਉਹਨੂੰ ਸਕੂਲੋਂ ਨੂੰ ਹਟਾਉਣਾ ਪਏਗਾ, ਕਿਉਂਕਿ ਅੱਜ ਕੱਲ੍ਹ ਕੋਈ ਵੀ ਕਿਸੇ ਦਾ ਦਰਦੀ ਨਹੀਂ ਵੀ ਇਹ ਨਹੀਂ ਵੀ ਕੋਈ ਸਕੂਲ ਹੈ ਤੇ ਉਹ ਕਹਿ ਦੇਗਾ ਵੀ ਹਾਂ ਵੀ ਅਸੀਂ ਤੁਹਾਡੀ ਬਾਂਹ ਫੜਾਂਗੇ। ਉਹਦੇ ਬੱਚਿਆਂ ਦਾ ਆਉਣ ਵਾਲਾ ਭਵਿੱਖ ਵੀ ਖਤਰੇ 'ਚ ਆ, ਕਿਉਂਕਿ ਜੇ ਕੁਝ ਸਾਡੇ ਕੋਲ ਹੋਊਗਾ ਤੇ ਬੱਚੇ ਪੜ੍ਹਾ ਲਾਂਗੇ।
ਤੁਸੀਂ ਮੰਨਣਾ ਨਹੀਂ, ਅਸੀਂ ਐਪਲੀਕੇਸ਼ਨ ਦੇ ਕੇ ਆਏ ਸਕੂਲੇ, ਉਹ ਆਂਦੇ ਕਿ ਤੁਸੀਂ ਐਪਲੀਕੇਸ਼ਨ ਦਿਓ, ਤੁਹਾਡੀ ਬੱਚਿਆਂ ਦੀ ਫੀਸ ਮਾਫ ਕਰਦੇ। ਐਪਲੀਕੇਸ਼ਨ ਰੱਖ ਲਈ, ਹੁਣ ਆਂਦੇ ਜੀ ਨਹੀਂ, ਤੁਹਾਨੂੰ ਟਾਈਮ ਦੇਤਾ, ਜਦੋਂ ਮਰਜ਼ੀ ਤਾਰ ਦਿਓ, ਤਾਰਨੀ ਪੈਣੀ। ਕਿ ਨਾ ਕੋਈ ਸਰਕਾਰਾਂ ਬਾਂਹ ਫੜਦੀਆਂ ਪਈਆਂ, ਨਾ ਕੋਈ ਸਕੂਲ ਵਾਲਾ ਫੜਦਾ। ਹੁਣ ਇਹ ਚਾਚਾ ਜੀ, ਇਹਦਾ 5-4 ਕਿੱਲੇ ਸਾਰਾ ਥਾਂ ਸੀ, ਉਹ ਬਿਲਕੁਲ ਅੱਜ ਇਹ ਵਿਹਲਾ ਹੋ ਗਿਆ ਜੀ। ਉਹ ਸਾਹਮਣੇ ਵੇਖ ਲਓ ਤੁਸੀਂ, ਕੈਮਰਾਮੈਨ ਨੂੰ ਆਖੋ ਸਾਰਾ ਹੀ।
ਕੀ ਨਾਂ ਤੁਹਾਡਾ?
ਸੁਖਦੇਵ ਸਿੰਘ ਜੀ।
ਕਿੰਨੀ ਜ਼ਮੀਨ ਸੀ ਇੱਥੇ?
ਮੇਰੇ ਕੋਲ ਹੈਗਾ ਸੀ 3 ਕਿੱਲੇ, 4 ਕਿੱਲੇ ਥਾਂ ਤੇ 3 ਕਿੱਲੇ ਮੇਰੇ ਦੂਜਾ ਭਤੀਜੇ ਦਾ ਸੀ ਤੇ ਚਾਚੇ ਦੇ ਮੁੰਡੇ ਦਾ ਸੀ 4-5 ਕਿੱਲੇ ਥਾਂ, ਸਾਰਾ ਡਿੱਗ ਪਿਆ ਸਾਰਾ।
ਮਾਲਕੀ ਸੀਗਾ?
ਹਾਂ, ਮਾਲਕੀ ਪੈਲੀ ਸੀ ਸਾਡੀ।
ਤੇ ਹੁਣ ਕਿੱਥੋਂ ਘਰ ਕਿਵੇਂ ਚੱਲਣਗੇ?
ਘਰ ਸਰ ਹੁਣ ਵੇਖੋ ਕਿਵੇਂ ਚੱਲਣੇ ਆ, ਪ੍ਰਮਾਤਮਾ ਦੇ ਸਿਰ ਤੇ ਹੀ ਆ, ਹੁਣ ਤਾਂ ਹੋਰ ਕੁਝ ਨਹੀਂ ਹੱਲ ਹੈਗਾ, ਕੋਈ ਹੱਲ ਨਹੀਂ ਗਾ। ਹਾਂਜੀ, ਕੋਈ ਮਸਲਾ ਨਹੀਂ ਹੈਗਾ ਇਹਦਾ।
ਕੋਈ ਸਰਕਾਰ ਤੱਕ ਪਹੁੰਚ ਕੀਤੀ, ਪ੍ਰਸ਼ਾਸਨ ਤੱਕ ਵੀ?
ਕੁਛ ਨਹੀਂ, ਸਰਕਾਰ ਤੱਕ ਜੀ ਕਿੰਨੇ ਪਹੁੰਚ ਕਰਨੀ ਹੈ? ਸਰਕਾਰ ਤੱਕ ਮਤਲਬ ਕੋਈ ਨਹੀਂ ਸੁਣਦਾ ਹੀ ਨਹੀਂ ਗਾ ਗੱਲ ਇਹ। ਇਹ ਸੁਣਨ ਨੂੰ ਤਿਆਰ ਨਹੀਂ ਕੋਈ ਹੈਗਾ ਜੀ।
ਨਹੀਂ, ਰਜਿਸਟਰੀ ਵਾਲੀਆਂ ਪੈਲੀਆਂ ਦਾ ਜਿਹੜਾ ਖਰਾਬਾ ਆ ਫਸਲ ਦਾ, ਉਹ ਤਾਂ ਸਰਕਾਰ ਕਿਤੇ ਨਾ ਕਿਤੇ ਦੇ ਦਿੰਦੀ ਹੋਊਗੀ, ਪਿਛਲੀਆਂ ਸਰਕਾਰਾਂ ਦੇ ਦਿੰਦੀਆਂ ਹੋਣਗੀਆਂ। ਜਿਹੜੀ ਜ਼ਮੀਨ ਹੀ ਰੁੜ ਗਈ, ਇਹ ਕਦੀ ਤਾਂ ਆ ਜੂਗੀ? ਇਹ ਪੈਲੀ ਬਣ ਜੂਗੀ ਹੁਣ?
ਨਹੀਂ, ਔਖਾ ਹੀ ਆ ਜੀ, ਪੈਲੀ ਕਿੱਥੇ ਬਣਨੀ ਹੈ ਜੀ? ਅੱਗੇ ਬਹੁਤ ਚਿਰ ਦੀ ਆ ਸਾਡੇ ਕੋਲ ਆਹ ਟੱਠੀਆਂ, ਇੱਥੋਂ ਚੱਲਿਆ ਸੀ ਦਰਿਆ ਇੱਥੋਂ ਜੀ। ਸਾਡੇ ਸੰਭਾਲਾ ਦੇ ਵਿੱਚ ਛੋਟੇ ਛੋਟੇ ਹੁੰਦੇ ਹਾਂ, ਢਾਉਂਦਾ ਢਾਉਂਦਾ ਉਹ ਪਰਾਂ ਗਿਆ ਚਲਾ, ਉਧਰੋਂ ਚੱਲਿਆ, ਹੁਣ ਫੇਰ ਇੱਧਰ ਨੂੰ ਆ ਗਿਆ। ਤੇ ਅੱਜ ਤੋੜੀ ਪੈਲੀਆਂ ਨਹੀਂ ਬਣੀਆਂ, ਹੁਣ ਜਾ ਕੇ ਕਿਤੇ ਪੈਲੀਆਂ ਮਾੜੀਆਂ ਮਾੜੀਆਂ ਬਹਾਲ ਹੋਈਆਂ ਸੀ ਤੇ ਹੁਣ ਫੇਰ ਢਾਹ ਜਾਂਦਾ।
ਜੇ ਮੁਆਵਜ਼ਾ ਆਉਂਦਾ ਉਹ ਤਹਿਸੀਲਦਾਰਾਂ ਦਾ ਪਿਆ ਅੱਧਾ ਮੈਨੂੰ ਦਿਓ, ਕੁਝ ਪਟਵਾਰੀ ਖਾ ਜਾਂਦਾ। ਜੇ 10,000 ਆਇਆ ਤਾਂ ਮਸਾਂ 2-4 ਹਜ਼ਾਰ, 5000 ਹੀ ਮਿਲਣਾ। ਉਹ ਵੀ ਜੇ ਕੋਈ ਲੜ ਕੇ ਬੰਦਾ ਜੇ ਕੋਈ ਜਾ ਕੋਈ ਬੋਲੂਗਾ, ਉਹਨੂੰ ਮਿਲ ਜੇਗਾ, ਨਹੀਂ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਫਰਮਾਇਸ਼ਾਂ ਦੇ ਕੰਮ ਹੈ ਜੀ, ਅੰਦਰ ਖਾਤੇ ਸਾਰਾ ਕੰਮ ਚੱਲੀ ਜਾਂਦਾ।
ਨੰਬਰਦਾਰ ਸਾਹਿਬ, ਮੁਆਵਜ਼ੇ ਜਿਹੜੇ ਆ, ਜਿਵੇਂ ਵੀਰ ਨੇ ਕਿਹਾ, ਮੁਆਵਜ਼ੇ ਖਾਦੇ ਜਾਂਦੇ ਨੇ, ਜਿਹੜਾ ਪੀੜਤ ਆ ਉਹਨੂੰ ਮਿਲਦੇ ਨਹੀਂ।
ਹਾਂਜੀ, ਇਹ ਇਸ ਤਰ੍ਹਾਂ ਹੀ ਹੁੰਦਾ ਜੀ ਗਰਾਊਂਡ ਲੈਵਲ ਤੇ। ਬਿਲਕੁਲ ਇਹਨਾਂ ਨੇ ਸਹੀ ਗੱਲ ਕੀਤੀ ਏ। ਬੜਾ ਔਖਾ ਸਰਕਾਰ ਤੋਂ ਪੈਸਾ ਲੈਣਾ। ਇਹ ਹੁਣ ਸਾਡੀਆਂ ਕੁਝ ਜ਼ਮੀਨਾਂ ਕੱਚੀਆਂ ਨੇ ਜਿਹੜੀਆਂ 2007 'ਚ ਵਾਲੀ ਪਾਲਿਸੀ ਟੁੱਟ ਗਈ ਸੀ, ਇਹਨਾਂ ਨੂੰ 23 'ਚ ਵੀ ਮੁਆਵਜ਼ਾ ਨਹੀਂ ਮਿਲਿਆ ਵਿਚਾਰਿਆਂ ਨੂੰ। ਹੁਣ 25 ਆ ਗਿਆ, ਇਹਦਾ ਵੀ ਮੁਆਵਜ਼ਾ ਨਹੀਂ ਮਿਲਿਆ। ਤੇ ਇਹ ਗਰਦੌਰੀ ਹੁਣ ਜਿੰਨੇ ਵੇਖੋ ਜੀ ਮਾਲਕੀ ਹੈ, ਜਿਹੜਾ ਜ਼ਮੀਨ ਬੀਜਦਾ, ਅਸੀਂ ਕਹਿੰਦੇ ਹਾਂ ਵੀ ਸਰਕਾਰ ਦੀ ਜ਼ਮੀਨ ਹੈ, ਸਰਕਾਰ ਦੇ ਨਾਂ ਹੋ ਗਈ, ਕੋਈ ਗੱਲ ਨਹੀਂ, ਪਰ ਸਰਕਾਰ ਨੇ ਵੇਖੋ ਕਿਤੇ ਆਣ ਕੇ ਖੇਤੀ ਤਾਂ ਨਹੀਂ ਨਾ ਕੀਤੀ। ਖੇਤੀ ਤਾਂ ਕਿਸਾਨ ਕਰਦਾ ਨਾ। ਜਿੰਨੇ ਖੇਤੀ ਕੀਤੀ ਉਹਨੂੰ ਤਾਂ ਮੁਆਵਜ਼ਾ ਮਿਲਣਾ ਚਾਹੀਦਾ। ਵਿਸ਼ੇਸ਼ ਗਰਦੌਰੀ ਦਾ ਮਤਲਬ ਹੀ ਹੁੰਦਾ ਵੀ ਸਪੈਸ਼ਲ ਗਰਦੌਰੀ ਕਰੋ, ਜਿਸ ਨੇ ਵੀ ਬੀਜੀ ਉਹਨੂੰ ਵੇਖ ਕੇ ਗਰਾਊਂਡ ਲੈਵਲ ਤੇ ਪੈਸੇ ਦਿਓ। ਪਰ ਸਰਕਾਰਾਂ, ਪਟਵਾਰੀ ਸਾਹਿਬ ਕਹਿੰਦੇ ਸਾਡੇ ਕੋਲ ਆਰਡਰ ਹੀ ਨਹੀਂ ਕੋਈ ਆਇਆ, ਕੱਚੀਆਂ ਪੈਲੀਆਂ ਨੂੰ ਅਸੀਂ ਦੇਣਾ ਹੀ ਕੁਝ ਨਹੀਂ। ਤੇ ਪੱਕੀਆਂ ਪੈਲੀਆਂ ਦੀ ਵੀ ਕੋਈ ਆਸ ਉਮੀਦ ਨਹੀਂ ਹੈਗੀ। ਪਿੱਛੇ ਜਿਵੇਂ ਇਹਨਾਂ ਨੇ ਕਹਿ ਕੇ 20,000 6800 ਰੁਪਈਆ ਦਿੱਤਾ ਜੀ ਜੋ, ਤੇ ਐਤਕੀ ਵੀ ਸਾਨੂੰ ਲੱਗਦਾ ਨਹੀਂ ਵੀ ਇਹ ਸਾਡੀ ਕੋਈ ਬਾਂਹ ਫੜਨਗੇ ਜਾਂ ਕੋਈ ਜ਼ਿਮੀਂਦਾਰਾਂ ਦੀ ਮਦਦ ਕਰਨਗੇ। ਕੋਈ ਇਹੋ ਜਿਹੇ ਹਾਲਾਤ ਲੱਗਦੇ ਨਹੀਂ ਸਰਕਾਰ ਕੋਲ, ਜਿਹੜਾ ਇਹ ਤਾਂ ਸਿਰਫ ਕੰਮ ਖਰਾਬ ਹੀ ਇਹਨਾਂ ਦਾ ਜੀ।
ਕਿਸਾਨ ਮਾਯੂਸ ਨੇ, ਜਿਹੜੇ ਇਹਨਾਂ ਦੇ ਮਾਯੂਸ ਚਿਹਰੇ ਜਿਹੜੇ ਆ ਉਹ ਸ਼ਰੇਆਮ ਦੇਖੇ ਜਾ ਸਕਦੇ ਆ, ਕਿਉਂਕਿ ਦਿਖਣ ਵੀ ਕਿਉਂ ਨਾ, ਜਿਹੜੀਆਂ ਉਹਨਾਂ ਦੀਆਂ ਮਾਲਕੀ ਜ਼ਮੀਨਾਂ ਨੇ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਰਾਤ ਦਿਨ ਢਹਿ ਰਹੀਆਂ ਨੇ। ਇਧਰਲੇ ਪਾਸੇ ਦੇਖੋ ਤੁਸੀਂ, ਮੈਂ ਬਿਲਕੁਲ ਕੰਢੇ ਦੇ ਉੱਤੇ ਖੜਿਆ ਆ, ਉਹ ਦਰਿਆ ਆ ਜਿਹੜਾ ਇਹਨਾਂ ਦੀਆਂ ਮਾਲਕੀ ਜ਼ਮੀਨਾਂ ਢਾਹ ਰਿਹਾ। ਲੋਕ ਸ਼ਹਿਰਾਂ ਦੇ ਵਿੱਚ ਬੈਠੇ ਜਾਂ ਜਿਨ੍ਹਾਂ ਨੂੰ ਨੌਲੇਜ ਨਹੀਂ ਆ, ਉਹ ਇਹ ਕਹਿ ਦਿੰਦੇ ਆ ਕਿ ਇਹ ਲੋਕ ਦਰਿਆਵਾਂ ਦੇ ਵਿੱਚ ਬੈਠੇ ਆ ਤੇ ਇਹ ਇਹਨਾਂ ਦੀਆਂ ਦਰਿਆਈ ਜ਼ਮੀਨਾਂ ਨੇ ਤੇ ਦਰਿਆ ਨੇ ਆਪਦੀਆਂ ਜ਼ਮੀਨਾਂ ਦੇ ਵਿੱਚ ਪਾਣੀ ਤਾਂ ਵਗਣਾ ਹੀ ਆ, ਦਰਿਆਈ ਜ਼ਮੀਨਾਂ ਨੇ। ਸੋ ਨੰਬਰਦਾਰ ਸਾਹਿਬ, ਇਸ ਗੱਲ ਦਾ ਵੇਰਵਾ ਵੀ ਕੱਢੋ, ਸ਼ਹਿਰਾਂ ਦੇ ਵਿੱਚੋਂ ਗੱਲ ਸੁਣਨ ਨੂੰ ਮਿਲਦੀ ਆ ਵੀ ਇਹ ਲੋਕ ਦਰਿਆ ਮੱਲ ਕੇ ਬੈਠੇ ਆ, ਤਾਂ ਫਿਰ ਉਹਨੇ ਆਪਦੀ ਥਾਂ ਤਾਂ ਲੈਣੀ ਆ।
ਨਹੀਂ ਜੀ, ਇਹ ਬਹੁਤ ਵੱਡਾ ਭੁਲੇਖਾ ਹੈ ਜਿਹੜੇ ਇਹ ਸਾਨੂੰ ਕਹਿੰਦੇ ਨੇ ਵੀ ਇਹ ਦਰਿਆ ਦੀ ਪੈਲੀ, ਇਹ ਮਤਲਬ ਇਹਨਾਂ ਨੇ ਮੱਲੀਆਂ ਹੋਈਆਂ ਪੈਲੀਆਂ। ਬਿਲਕੁਲ ਨਹੀਂ ਜੀ, ਕੋਈ ਇਹਨਾਂ ਦਾ ਮੈਪ ਨਹੀਂ ਹੈਗਾ ਦਰਿਆ ਦਾ, ਵੀ ਇਹਨਾਂ ਕੋਲ ਮੈਪ ਸਾਨੂੰ ਵਿਖਾਉਣ ਵੀ ਆਹ ਮੈਪ ਹੈ ਦਰਿਆ ਦਾ। ਇਹ ਸਾਰੀਆਂ ਸਾਡੀਆਂ ਮਾਲਕੀ ਜੱਦੀ ਪੁਸ਼ਤੀ ਜ਼ਮੀਨਾਂ ਨੇ ਜੀ ਸਾਡੀਆਂ, ਹਰੀਕਿਆਂ ਤੋਂ ਲੈ ਕੇ ਸੈਣੀ ਵਾਲੇ ਤੱਕ। ਵਿੱਚੋਂ ਕੁਝ ਪੈਲੀ ਕੱਚੀ, ਬਾਕੀ ਸਾਡੀ ਸਾਰੀ ਮਾਲਕੀ ਪੈਲੀ ਹੈ।
ਇਹ ਸ਼ੁਰੂ ਤੋਂ ਮਾਲਕੀ ਨੇ ਜਦੋਂ?
ਸ਼ੁਰੂ ਤੋਂ ਹੀ ਮਾਲਕੀ, 1947 ਤੋਂ ਜੋ ਵੀ ਇਹ ਵੰਡ ਹੋਈ ਹੈ ਇਸਤੇਮਾਲ ਤੋਂ, ਇਹ ਸਾਡੀਆਂ ਮਾਲਕੀ ਜ਼ਮੀਨਾਂ ਲਾਈਆਂ ਹੋਈਆਂ।
ਯਾਨੀ ਦਰਿਆ ਪੈਲੀਆਂ ਨੂੰ ਢਾਉਂਦਾ ਕਦੀ ਇੱਧਰ ਹੋ ਜਾਂਦਾ, ਕਦੀ ਇੱਧਰ ਹੋ ਜਾਂਦਾ, ਜ਼ਮੀਨਾਂ ਤੁਹਾਡੀਆਂ ਮਾਲਕੀ ਨੇ।
ਮਾਲਕੀ ਜ਼ਮੀਨਾਂ ਹੈ ਸਾਡੀਆਂ। ਇਹ ਸਰਕਾਰ ਨੂੰ ਤਾਂ ਚਾਹੀਦਾ ਕੋਈ ਇਹਦਾ ਰਿਵਰਸ ਬਣਾ ਕੇ ਦੋ ਪਾਸੇ ਨੂੰ ਪੱਕਾ ਕਰਕੇ ਕਿ ਤਰੀਕੇ ਨਾਲ ਇਹਨੂੰ ਪਾਣੀ ਨੂੰ ਸੰਭਾਲਿਆ ਜਾਵੇ ਜੀ।
ਹੁਣ ਉਹ ਉਧਰੋਂ ਪਾਕਿਸਤਾਨ ਵੀ ਡੁੱਬਦਾ ਸਾਰਾ, ਉਹ ਤੋਂ ਬਾਅਦ ਸਾਡੀ ਬਰਬਾਦੀ ਸ਼ੁਰੂ ਹੋ ਜਾਂਦੀ ਹੈ ਜੀ। ਇਹ ਵੇਖੋ ਕਿੰਨੀ ਜ਼ਮੀਨ ਕੱਟ ਕੇ ਲੈ ਗਿਆ, ਕਿੱਡਾ ਚੌੜਾ ਦਰਿਆ, ਕਿੱਥੋਂ ਕਿਲੋ 1.5 ਕਿਲੋਮੀਟਰ ਹੀ ਹੋ ਗਿਆ ਜੀ।
ਪਹਿਲਾਂ ਕਿੰਨਾ ਸੀ?
ਪਹਿਲਾਂ ਤਾਂ ਬਹੁਤ ਮਤਲਬ 80-100 ਕਰਮ ਦੇ ਵਿੱਚ ਸੀਗਾ ਜੀ।
ਅੱਛਾ ਜੀ।
ਤੇ ਹੁਣ ਤਾਂ ਵੇਖ ਲਓ ਤੁਸੀਂ, ਬਹੁਤ ਖਿਲਾਰੇ ਬਹੁਤ ਪਾਤੇ ਜੀ।